ਮੈਂ ਹੋਈ 25ਵੇਂ ਤੋਂ ਉੱਤੇ ਵੇ ਜਵਾਨੀ ਝੂਰਦੀ, ਅੱਕ ਗਈ ਏ ਮੇਰੀ ਬੇਬੇ ਹੁਣ ਕਿੱਥੇ ਘੂਰਦੀ। ਮੈਂ ਹੋਈ 25ਵੇਂ ਤੋਂ ਉੱਤੇ ਵੇ ਜਵਾਨੀ ਝੂਰਦੀ, ਅੱਕ ਗਈ ਏ ਮੇਰੀ ਬੇਬੇ ਹੁਣ ਕਿੱਥੇ ਘੂਰਦੀ। ਨਿਰੀ ਪੂਰੀ ਜੋਬਨੇ ਦੀ ਪੰਡ ਹੋਈ, ਜਦੋਂ ਦੀ ਗੋਰੀ ਹਿੱਕ ਤਣ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਅੱਤ ਹੋਈ ਪਈ ਏ ਸਹੇਲੀਆਂ ਵੀ ਕਹਿਣ ਹੱਸ ਕੇ, ਮੁੰਡੇ ਡਰਦੇ ਨੇ ਕਿਹੜਾ ਦੇਖੇ ਅੱਖ ਚੱਕ ਕੇ। ਅੱਤ ਹੋਈ ਪਈ ਏ ਸਹੇਲੀਆਂ ਵੀ ਕਹਿਣ ਹੱਸ ਕੇ, ਮੁੰਡੇ ਡਰਦੇ ਨੇ ਕਿਹੜਾ ਦੇਖੇ ਅੱਖ ਚੱਕ ਕੇ। ਗੱਲ ਕਰਦੀ ਆਂ ਦਿਲ ਚ ਲਕੋਈ ਵੇ ਰੇਤਿਆਂ ਦੇ ਵਾਂਗ ਛਣ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਦੇਖ ਚੰਦਰੀ ਜਵਾਨੀ ਲੋਹੜੇ ਮਾਰਦੀ, ਕਈ ਡੁੱਬ ਗਏ ਕਈਆਂ ਦੇ ਬੇੜੇ ਤਾਰਦੀ। ਦੇਖ ਚੰਦਰੀ ਜਵਾਨੀ ਲੋਹੜੇ ਮਾਰਦੀ, ਕਈ ਡੁੱਬ ਗਏ ਕਈਆਂ ਦੇ ਬੇੜੇ ਤਾਰਦੀ। ਫੇਰ ਕਰਨਾ ਕੀ ਦੱਸ ਪਛਤਾ ਕੇ, ਜੇ ਪਿਆਰ ਵਾਲੀ ਰੁੱਤ ਲੰਘ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਹੋਰ ਹੁੰਦਾ ਨੀ ਸਬਰ ਮੈਨੂੰ ਲੈ ਜਾ ਹਾਣੀਆਂ, ਜੱਟੀ ਸੋਨੇ ਜਿਹੀ ਤੇਰੀ ਰੱਖ ਵਾਂਗ ਰਾਣੀਆਂ। ਹੋਰ ਹੁੰਦਾ ਨੀ ਸਬਰ ਮੈਨੂੰ ਲੈ ਜਾ ਹਾਣੀਆਂ, ਜੱਟੀ ਸੋਨੇ ਜਿਹੀ ਤੇਰੀ ਰੱਖ ਵਾਂਗ ਰਾਣੀਆਂ। ਇੱਕੋ ਲੋਕਾਂ ਦੇ ਮੂੰਹਾਂ ਤੇ ਗੱਲ ਆਵੇ ਕਿ ਜੱਟੀ ਸਾਬੀ ਰੰਗ ਰੰਗ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ। ਪੀ ਲਾ ਹੁਸਨਾਂ ਦਾ ਪੈੱਗ ਮੂੰਹ ਨੂੰ ਲਾ ਕੇ ਮੈਂ ਮੁੰਡਿਆ ਸ਼ਰਾਬ ਬਣ ਗਈ।